ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਹਰ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ-ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇੱਕ ਪਰਿਵਾਰ ਦੇ ਇੱਕ ਜੀਅ ਦੇ ਜਾਣ ਨਾਲ ਉਸ ਦਾ ਫਲ ਪੂਰੇ ਪਰਿਵਾਰ ਨੂੰ ਮਿਲਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਹਨ। ਉਹਨਾਂ ਨੂੰ ਧੰਨ ਕਹਿਣ ਨਾਲ ਆਪਾਂ ਨੂੰ ਕੁੱਲ ਸੰਸਾਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਸਾਧ ਸੰਗਤ ਜੀ, ਜਦੋਂ ਆਪਾਂ ਬੱਚੇ ਨੂੰ ਬਚਪਨ ਤੋਂ ਹੀ ਉਸ ਵਾਹਿਗੁਰੂ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਵੱਡਾ ਹੋ ਕੇ ਇੱਕ ਚੰਗੀ ਰੂਹ ਬਣੇਗਾ। ਸਾਧ ਸੰਗਤ ਜੀ, ਹਰ ਇੱਕ ਘਰ ਦੇ ਵਿੱਚ ਇੱਕ ਜੀਅ ਜ਼ਰੂਰ ਇਦਾਂ ਦਾ ਹੋਣਾ ਚਾਹੀਦਾ ਹੈ ਜੋ ਕਿ ਉਸ ਰੱਬ, ਉਸ ਵਾਹਿਗੁਰੂ ਪਰਮਾਤਮਾ ਨੂੰ ਮੰਨੇ, ਤਾਂ ਜੋ ਉਸ ਘਰ ਦਾ ਬੇੜਾ ਪਾਰ ਲੱਗਾ ਰਵੇ। ਸਾਧ ਸੰਗਤ ਜੀ, ਜੋ ਆਪਣੇ ਵੱਡੇ ਵਡੇਰੇ ਹੁੰਦੇ ਹਨ, ਜੋ ਗੁਰਬਾਣੀ ਨਾਲ ਜੁੜੇ ਹੁੰਦੇ ਹਨ, ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਆਪਦੇ ਬੱਚਿਆਂ ਨੂੰ ਕਾਫੀ ਸਮਾਂ ਉਹਨਾਂ ਨਾਲ ਛੱਡੀਏ ਤਾਂ ਜੋ ਆਪਣੀ ਸਿੱਖਿਆ ਆਪਣੇ ਬੱਚਿਆਂ ਨੂੰ ਦੇ ਸਕਣ। ਪਰ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਮਾਵਾਂ ਆਪਦੇ ਬੱਚਿਆਂ ਨੂੰ ਜ਼ਿਆਦਾਤਰ ਦਾਦੇ ਦਾਦੀਆਂ ਕੋਲ ਜਾਣ ਨਹੀਂ ਦਿੰਦੀਆਂ, ਪੜ੍ਹਾਈ ਵਿੱਚ ਜੋੜੀ ਰੱਖਦੀਆਂ ਹਨ। ਉਹਨਾਂ ਨੂੰ ਟੀਵੀ ਤੇ ਗੇਮਾਂ ਦਾ ਜ਼ਿਆਦਾ ਸ਼ੌਂਕ ਰਹਿੰਦਾ ਹੈ। ਇਸ ਲਈ ਉਹ ਆਪਣੇ ਪੁਰਾਣੇ ਗੁਰੂ ਪੀਰਾਂ ਤੇ ਸੱਭਿਆਚਾਰ ਬਾਰੇ ਕੁਝ ਨਹੀਂ ਜਾਣਦੇ, ਉਹਨਾਂ ਤੋਂ ਵਾਂਝੇ ਰਹਿ ਜਾਂਦੇ ਹਨ। ਤੇ ਫਿਰ ਵੱਡੇ ਹੋ ਕੇ ਆਪਾਂ ਇਹ ਸੋਚਦੇ ਹਾਂ ਕਿ ਆਪਣੇ ਬੱਚੇ ਆਪਣੀ ਕਹਿਣਾ ਨਹੀਂ ਮੰਨਦੇ, ਪਰ ਆਪਾਂ ਇਹ ਨਹੀਂ ਜਾਣਦੇ ਕਿ ਆਪਾਂ ਉਹਨਾਂ ਨੂੰ ਬਚਪਨ ਤੋਂ ਸਿਖਾਇਆ ਹੀ ਕੀ ਹੈ। ਬਚਪਨ ਤੋਂ ਆਪਣਾ ਜ਼ੋਰ ਉਹਨਾਂ ਦੀ ਪੜ੍ਹਾਈ ਤੇ, ਉਹਨਾਂ ਦੇ ਫਿਊਚਰ ਤੇ ਲੱਗਾ ਰਿਹਾ ਹੈ, ਪਰ ਜੋ ਕੀਮਤੀ ਗੱਲਾਂ ਜੋ ਉਹਨਾਂ ਦੀਆਂ ਫਿਊਚਰ ਵਿੱਚ ਕੰਮ ਆਉਣੀਆਂ ਸੀ, ਉਹਦੇ ਤੋਂ ਤਾਂ ਆਪਾਂ ਉਹਨੂੰ ਕੁਝ ਸਿਖਾਇਆ ਹੀ ਨਹੀਂ। ਸੋ ਵੱਧ ਤੋਂ ਵੱਧ ਸਮਾਂ ਆਪਣੇ ਬੱਚਿਆਂ ਨੂੰ ਆਪਣੇ ਦਾਦੇ ਦਾਦੀਆਂ ਕੋਲ ਛੱਡਿਆ ਜਾਵੇ ਤਾਂ ਜੋ ਉਹਨਾਂ ਨੂੰ ਆਪਣੇ ਪੁਰਾਣੇ ਸੱਭਿਆਚਾਰ ਬਾਰੇ ਪਤਾ ਲੱਗ ਸਕੇ ਤੇ ਆਪਣੇ ਗੁਰੂ ਪੀਰਾਂ ਬਾਰੇ ਪਤਾ ਲੱਗ ਸਕੇ। ਇਹ ਵੱਡੇ ਬਜ਼ੁਰਗਾਂ ਤੋਂ ਹੀ ਪਤਾ ਚੱਲ ਸਕਦਾ ਹੈ, ਕਿਉਂਕਿ ਆਪਾਂ ਆਪਣੇ ਕੰਮਾਂ ਵਿੱਚ ਇੰਨੇ ਬਿਜੀ ਹੁੰਨੇ ਆ ਕਿ ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਜ਼ਿਆਦਾ ਡੂੰਘਾਈ ਤੱਕ ਜਾਣਕਾਰੀ ਦੇ ਸਕੀਏ। ਸਾਧ ਸੰਗਤ ਜੀ, ਇਹ ਹੱਡ ਬੀਤੀ ਜੋ ਸਾਨੂੰ ਇੱਕ ਵੀਰ ਨੇ ਸੁਣਾਈ, ਉਹ ਵੀ ਕੁਝ ਇਦਾਂ ਦੀ ਹੈ ਜੋ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਇਸ ਵੀਰ ਜੀ ਨੇ ਦੱਸਿਆ ਕਿ ਮੇਰੇ ਦਾਦਾ ਜੀ ਬਚਪਨ ਤੋਂ ਹੀ ਨਿਹੰਗ ਸਨ। ਉਹਨਾਂ ਨੇ ਚੋਲਾ ਪਾਇਆ ਹੋਇਆ ਸੀ ਤੇ ਉਹ ਵਾਹਿਗੁਰੂ ਨੂੰ ਬਹੁਤ ਮੰਨਦੇ ਸਨ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਸਨ। ਉਹ ਕਹਿੰਦੇ ਕਿ ਮੈਂ ਬਚਪਨ ਤੋਂ ਹੀ ਆਪਦੇ ਦਾਦਾ ਜੀ ਦੇ ਨਾਲ ਕਾਫੀ ਅਟੈਚ ਰਿਹਾ ਤੇ ਜ਼ਿਆਦਾ ਸਮਾਂ ਮੈਂ ਉਹਨਾਂ ਨਾਲ ਬਤੀਤ ਕਰਦਾ ਸੀ, ਤਾਂ ਮੈਨੂੰ ਵੀ ਬਚਪਨ ਤੋਂ ਹੀ ਉਹਨਾਂ ਤੋਂ ਇਹ ਸਿੱਖਿਆ ਪ੍ਰਾਪਤ ਹੋ ਗਈ ਗੁਰਸਿੱਖੀ ਦੀ। ਉਸ ਵਾਹਿਗੁਰੂ ਦੀਆਂ ਉਹਨਾਂ ਨੇ ਮੈਨੂੰ ਗੱਲਾਂ ਸੁਣਾਉਣੀਆਂ, ਸ਼ਹੀਦਾਂ ਸਿੰਘਾਂ ਦੀਆਂ ਗੱਲਾਂ ਸੁਣਾਉਣੀਆਂ, ਗੁਰੂਆਂ ਦੀਆਂ ਕੁਰਬਾਨੀਆਂ ਬਾਰੇ ਦੱਸਣਾ, ਜੋ ਕਿ ਮੈਨੂੰ ਚੰਗੀ ਸਿੱਖਿਆ ਹਾਸਲ ਹੋ ਗਈ ਬਚਪਨ ਤੋਂ ਹੀ। ਤੇ ਮੈਂ ਵੱਡਾ ਹੋ ਕੇ ਆਪਦੇ ਦਾਦਾ ਜੀ ਦੇ ਦੱਸੇ ਹੋਏ ਰਸਤੇ ਤੇ ਹੀ ਚੱਲਿਆ। ਪਰ ਉਹ ਕਹਿੰਦੇ ਕਿ ਮੇਰੇ ਇੱਕ ਭੈਣ ਤੇ ਭਰਾ ਮੇਰੇ ਤੋਂ ਛੋਟੇ ਸਨ, ਜੋ ਕਿ ਮੇਰੇ ਦਾਦਾ ਜੀ ਤੋਂ ਥੋੜ੍ਹਾ ਦੂਰ ਰਹੇ ਸਨ ਤੇ ਉਹ ਪੜ੍ਹਾਈ ਦੇ ਨਾਲ ਜ਼ਿਆਦਾ ਮੇਰੀ ਮਾਤਾ ਨੇ ਜੋੜ ਕੇ ਰੱਖਿਆ ਸੀ। ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਕੁਝ ਨਹੀਂ ਸੀ ਪਤਾ ਤੇ ਉਹਨਾਂ ਦੇ ਮੇਰੇ ਨਾਲ ਵਿਚਾਰ ਥੋੜ੍ਹੇ ਘੱਟ ਰਲਦੇ ਸਨ। ਉਹ ਕਹਿੰਦੇ ਕਿ ਮੈਂ ਤਾਂ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦਾ ਸੀ ਤੇ ਉਹਨਾਂ ਦੇ ਦਰ ਤੇ ਵੀ ਜਾਂਦਾ ਸੀ, ਕਿਉਂਕਿ ਮੇਰੇ ਦਾਦਾ ਜੀ ਜਾਂਦੇ ਹੁੰਦੇ ਸਨ ਤੇ ਮੈਨੂੰ ਬਚਪਨ ਤੋਂ ਹੀ ਉਹ ਆਪਣੇ ਨਾਲ ਲੈ ਕੇ ਜਾਂਦੇ ਸਨ। ਇਸ ਲਈ ਮੇਰੀ ਲਿਵ ਲੱਗ ਚੁੱਕੀ ਸੀ ਤੇ ਮੈਂ ਸ਼ਹੀਦਾਂ ਸਿੰਘਾਂ ਨੂੰ ਬਹੁਤ ਮੰਨਦਾ ਸੀ। ਕਹਿੰਦੇ ਜਦੋਂ ਅਸੀਂ ਵੱਡੇ ਹੋਏ ਤਾਂ ਸਾਡੇ ਘਰ ਦੇ ਵਿੱਚ ਥੋੜ੍ਹਾ ਜਿਹਾ ਕਲੇਸ਼ ਰਹਿਣ ਲੱਗ ਗਿਆ, ਕਿਉਂਕਿ ਉਸ ਸਮੇਂ ਮੇਰੇ ਦਾਦਾ ਜੀ ਨਹੀਂ ਸਨ ਰਹੇ ਤੇ ਮੇਰੇ ਤੋਂ ਕੁਝ ਸਮੇਂ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਾ ਜਾਇਆ ਗਿਆ ਤੇ ਮੈਂ ਵੀ ਘਰ ਦੇ ਕੰਮਾਂ ਵਿੱਚ ਉਲਝ ਗਿਆ। ਕਹਿੰਦੇ ਜਿਹੜੇ ਮੇਰੀ ਭੈਣ ਸੀ, ਉਹਨੂੰ ਕਿਸੇ ਨੇ ਦੱਸ ਦਿੱਤਾ ਵੀ ਇਸ ਜਗ੍ਹਾ ਤੇ ਬਾਬਾ ਏ, ਉਹਦੇ ਕੋਲ ਚਲੇ ਜਾਓ। ਕਹਿੰਦੀ ਉਹ ਅਸੀਂ ਸਾਰਾ ਪਰਿਵਾਰ ਮੇਰਾ ਉਹਨਾਂ ਦੇ ਕੋਲ ਚਲਾ ਗਿਆ, ਪਰ ਮੈਂ ਨਾ ਗਿਆ, ਮੇਰੇ ਦਿਲ ਨਾ ਕੀਤਾ, ਮੈਂ ਨਾ ਗਿਆ। ਉਹਨਾਂ ਨੇ ਉਹਨਾਂ ਨੂੰ ਹੋਰ ਵਿਚਾਰਾਂ ਵਿੱਚ ਪਾ ਦਿੱਤਾ ਕਿ ਤੁਹਾਡੀ ਇਸ ਜਗ੍ਹਾ ਤੇ ਕੋਈ ਜਗ੍ਹਾ ਏ, ਤੁਸੀਂ ਉਹਨੂੰ ਮੰਨੋ। ਉਹਨਾਂ ਨੇ ਘਰੇ ਆ ਕੇ ਉਹਨਾਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਜਿਹੜੇ ਸਾਡੇ ਕੰਮ ਸੀ ਉਹ ਟੇਢੇ ਤਾਂ ਹੈਗੇ ਸੀ, ਉਹ ਹੋਰ ਟੇਢੇ ਹੋਣੇ ਸ਼ੁਰੂ ਹੋ ਗਏ, ਸਾਡਾ ਕੁਝ ਨਾ ਸੌਰਿਆ। ਪਰ ਉਹ ਕਹਿੰਦੇ ਜਦੋਂ ਵੀ ਮੈਂ ਆਪਣੇ ਘਰੇ ਕਹਿਣਾ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਮੰਨੋ, ਸ਼ਹੀਦਾਂ ਸਿੰਘਾਂ ਨੂੰ ਆਪਾਂ ਮੰਨਦੇ ਸੀ, ਆਪਾਂ ਛੱਡ ਦਿੱਤਾ ਏ, ਦਾਦਾ ਜੀ ਮੰਨਦੇ ਸੀ, ਆਪਾਂ ਅੱਗੇ ਨਹੀਂ ਮੰਨਿਆ, ਇਸ ਲਈ ਆਪਾਂ ਔਖੇ ਆਂ। ਪਰ ਮੇਰੀ ਕਿਸੇ ਨੇ ਕੋਈ ਗੱਲ ਨਾ ਸੁਣੀ। ਉਸ ਬਾਬੇ ਦੇ ਮਗਰ ਲੱਗ ਕੇ 6 ਮਹੀਨੇ ਉਹਨਾਂ ਨੇ ਆਪਦਾ ਬੜਾ ਵਕਤ ਖਰਾਬ ਕੀਤਾ, ਜੋ ਉਹਨੇ ਕਿਹਾ ਉਹ ਕਰੀ ਗਏ। ਪਰ ਸਾਡੇ ਘਰ ਦਾ ਜਿਹੜਾ ਮੂੰਹ ਸੀ ਉਹ ਦੂਜੇ ਪਾਸੇ ਲੱਗ ਗਿਆ। ਇੱਕ ਤਾਂ ਉਸ ਬਾਬੇ ਤੋਂ ਇੰਨੇ ਪੈਸੇ ਦਿੱਤੇ, ਦੂਜਾ ਸਾਡਾ ਕੋਈ ਵੀ ਕੰਮ ਨਾ ਹੋਇਆ। ਫਿਰ ਉਹ ਕਹਿੰਦੇ ਕਿ ਉਹਨਾਂ ਨੇ ਤਾਂ ਉਧਰ ਹੀ ਜਾਣਾ ਸ਼ੁਰੂ ਕੀਤਾ ਹੋਇਆ ਸੀ, ਪਰ ਸਾਡੇ ਪਿੰਡ ਦੇ ਵਿੱਚੋਂ ਕੋਈ ਗੱਡੀ ਲੈ ਕੇ ਕਿਸੇ ਨੇ ਕੋਈ ਸੁੱਖਣਾ ਸੁੱਖੀ ਸੀ ਵੀ ਮੈਂ ਚੁਪਹਿਰਾ ਸਾਹਿਬ ਤੇ ਸੰਗਤ ਲੈ ਕੇ ਜਾਵਾਂਗਾ, ਪੰਜ ਚੁਪਹਿਰਾ ਸਾਹਿਬ ਤੇ ਮੇਰਾ ਇਹ ਕਾਰਜ ਹੋ ਜਾਵੇ। ਉਹ ਕਹਿੰਦੇ ਵੀ ਉਹਨਾਂ ਨੇ ਗੱਡੀ ਲਿਜਾਣ ਦੇ ਲਈ, ਬੱਸ ਲਿਜਾਣ ਲਈ ਪਿੰਡ ਵਿੱਚ ਗੁਰੂ ਘਰ ਵਿੱਚ ਬੇਨਤੀ ਕਰਾਈ ਵੀ ਜਿਹਨੇ ਜਾਣਾ ਏ ਉਹ ਸੰਗਤ ਜਾ ਸਕਦੀ ਏ। ਉਹ ਕਹਿੰਦਾ, ਵੀਰ ਜੀ ਕਹਿੰਦੇ ਕਿ ਮੈਂ ਸੋਚਿਆ ਕਿ ਹੁਣ ਮੇਰੇ ਕੋਲ ਮੌਕਾ ਏ, ਮੈਂ ਵੀ ਚਲਾ ਜਾਣਾ, ਫ੍ਰੀ ਜਾਣਾ, ਫ੍ਰੀ ਆਉਣਾ ਏ। ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਮੈਂ ਵੀ ਉਸ ਦਿਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਿਆ। ਉਹਨਾਂ ਦੇ ਦਰ ਤੇ ਜਾ ਕੇ ਮੈਂ ਅਰਦਾਸ ਬੇਨਤੀ ਲਾਈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਤੋਂ ਜੋ ਗਲਤੀਆਂ ਹੋਈਆਂ ਉਹ ਮਾਫੀ ਦੇ ਦਿਓ, ਸਾਡੇ ਘਰ ਦੇ ਵਿੱਚ ਕਲੇਸ਼ ਖਤਮ ਕਰ ਦਿਓ ਤੇ ਸਾਰੇ ਕਾਰਜ ਰਾਸ ਕਰ ਦਿਓ।
ਉਹ ਕਹਿੰਦੇ ਕਿ ਮੈਂ ਉੱਥੇ ਚੁਪਹਿਰਾ ਸਾਹਿਬ ਵੀ ਕੱਟਣਾ ਸ਼ੁਰੂ ਕਰ ਦਿੱਤਾ। ਆਏ ਐਤਵਾਰ ਬੱਸ ਜਾਣੀ, ਮੈਂ ਉਸ ਬੱਸ ਤੇ ਚਲੇ ਜਾਣਾ। ਕਹਿੰਦੇ ਮੈਂ ਪੰਜ ਚੁਪਹਿਰਾ ਸਾਹਿਬ ਕੱਟ ਲਏ, ਪਰ ਮੇਰੀ ਕੋਈ ਅਜੇ ਅਰਦਾਸ ਨਾ ਪੂਰੀ ਹੋਈ। ਮੈਨੂੰ ਘਰ ਦੇ ਵਿੱਚੋਂ ਹੋਰ ਵੀ ਗੱਲਾਂ ਸੁਣਨ ਨੂੰ ਮਿਲ ਗਈਆਂ ਵੀ ਤੂੰ ਗਿਆ ਸੇ, ਫਿਰ ਕਿਹੜਾ ਅਰਦਾਸ ਬੇਨਤੀ ਪੂਰੀ ਹੋ ਗਈ, ਕਿਉਂਕਿ ਕੁਝ ਗੱਲਾਂ ਕਰਕੇ ਮੇਰੀ ਮੇਰੇ ਘਰਦਿਆਂ ਨਾਲ ਥੋੜ੍ਹੀ ਘੱਟ ਬਣਦੀ ਸੀ ਵੀ ਉਹ ਬਾਬਿਆਂ ਕੋਲ ਜਾਂਦੇ ਸੀ ਤੇ ਮੈਂ ਬਾਬਾ ਦੀਪ ਸਿੰਘ ਜੀ ਨੂੰ ਮੰਨਦਾ ਸੀ। ਇਸ ਲਈ ਇਸ ਗੱਲ ਤੇ ਸਾਡੀ ਆਪਸ ਵਿੱਚ ਅਣਬਣ ਹੋਈ ਰਹਿੰਦੀ ਸੀ। ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ, ਮੈਂ ਪੰਜ ਚੁਪਹਿਰਾ ਸਾਹਿਬ ਕੱਟ ਕੇ ਵੀ ਬਾਬਾ ਦੀਪ ਸਿੰਘ ਜੀ ਦਾ ਦਰ ਨਾ ਛੱਡਿਆ। ਮੈਂ ਫਿਰ ਵੀ ਐਤਵਾਰ ਮੱਥਾ ਟੇਕਣ ਉੱਥੇ ਚਲੇ ਜਾਣਾ, ਜਦੋਂ ਵੀ ਜਿਸ ਵੀ ਐਤਵਾਰ ਮੇਰਾ ਟਾਈਮ ਲੱਗਣਾ, ਤੇ ਮੈਂ ਘਰ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟਦਾ ਰਿਹਾ। ਪੰਜ ਚੌਪਈ ਸਾਹਿਬ ਜੀ ਦੇ ਨੇ ਮੈਂ ਪਾਠ ਰੋਜ਼ਾਨਾ ਕਰਨੇ ਤੇ ਪੰਜ ਹੀ ਜਪਜੀ ਸਾਹਿਬ ਦੇ। ਜੇਕਰ ਮੇਰੇ ਤੋਂ ਕਿਸੇ ਸਮੇਂ ਘੱਟ ਵੱਧ ਹੋ ਜਾਣੇ ਤਾਂ ਮੈਂ ਆਪਣੀ ਭੁੱਲ ਬਖਸ਼ਾ ਲੈਣੀ। ਉਹ ਵੀਰ ਜੀ ਕਹਿੰਦੇ ਕਿ ਮੈਂ 2 ਕੁ ਮਹੀਨੇ ਇਦਾਂ ਵਾਹਿਗੁਰੂ ਦਾ ਨਾਮ ਜਪਿਆ, ਬਾਬਾ ਦੀਪ ਸਿੰਘ ਜੀ ਦੇ ਅੱਗੇ ਆਪਣੀਆਂ ਅਰਦਾਸਾਂ ਬੇਨਤੀਆਂ ਲਾਈਆਂ ਤੇ ਉਸ ਤੇ ਵਿਸ਼ਵਾਸ ਰੱਖਿਆ। ਚਾਹੇ ਮੈਨੂੰ ਮੇਰੇ ਘਰਦਿਆਂ ਨੇ ਕੁਝ ਵੀ ਕਿਹਾ, ਪਰ ਮੈਂ ਉਹਨਾਂ ਦੀ ਗੱਲ ਨੂੰ ਅਣਸੁਣਿਆ ਕੀਤਾ ਤੇ ਮੈਂ ਆਪਦੇ ਦਾਦਾ ਜੀ ਤਰ੍ਹਾਂ ਗੁਰਸਿੱਖ ਸੀ, ਇਸ ਲਈ ਮੇਰੇ ਤੇ ਉਹਨਾਂ ਦੀ ਕਿਸੇ ਗੱਲ ਦਾ ਕੁਝ ਅਸਰ ਨਹੀਂ ਸੀ ਹੁੰਦਾ। ਕਹਿੰਦੇ ਕਿ ਜਦੋਂ 2 ਕੁ ਮਹੀਨੇ ਹੋ ਗਏ ਤਾਂ ਸਾਡੇ ਉੱਥੇ ਇੱਕ ਰੋਡ ਲੰਘਣਾ ਸੀ। ਜਿਹੜਾ ਰੋਡ ਲੰਘਣਾ ਸੀ, ਜੋ ਹਾਈਵੇ ਬਣਨਾ ਸੀ, ਉਹ ਸਾਡੀ ਜ਼ਮੀਨ ਦੇ ਵਿੱਚੋਂ ਲੰਘ ਗਿਆ। ਉਹ ਕਹਿੰਦੇ ਕਿ ਸਾਡੇ ਕੋਲ ਜ਼ਮੀਨ ਤਾਂ ਸਾਰੀ ਕਿੱਲਾ ਡੇਢ ਸੀ, ਪਰ ਉਹ ਜਿਹੜੀ ਸਾਡੀ ਜ਼ਮੀਨ ਸੀ ਉਹ ਸਾਰੀ ਹਾਈਵੇ ਦੇ ਆ ਗਈ ਵਿੱਚ। ਉਹ ਕਹਿੰਦੇ ਕਿ ਉਸ ਜ਼ਮੀਨ ਦਾ ਜੋ ਕਿ ਸਾਨੂੰ ਲੱਖਾਂ ਨਾਲ ਰੁਪਈਆ ਵੀ ਮਸਾਂ ਮਿਲ ਰਿਹਾ ਸੀ, ਵੀ ਕਿੱਲਾ ਡੇਢ ਸੀ, ਉਹਦੇ ਵਿੱਚ ਪਾਣੀ ਵੀ ਨਹੀਂ ਸੀ ਹੈਗਾ, ਸਾਨੂੰ ਕੋਈ ਠੇਕਾ ਵੀ ਪੂਰਾ ਨਹੀਂ ਸੀ ਦਿੰਦਾ ਤੇ ਸਾਡੀ ਫਸਲ ਵੀ ਨਹੀਂ ਸੀ ਹੁੰਦੀ। ਉਹ ਹਾਈਵੇ ਲੰਘਣ ਕਰਕੇ ਕਰੋੜਾਂ ਰੁਪਈਆਂ ਦੀ ਹੋ ਗਈ, ਉਹਦੀ ਕੀਮਤ ਕਰੋੜਾਂ ਵਿੱਚ ਚਲੀ ਗਈ। ਫਿਰ ਉਹ ਵੀਰ ਜੀ ਕਹਿੰਦੇ ਕਿ ਸਾਡੀ ਉਹ ਜ਼ਮੀਨ ਆਉਣ ਦੇ ਕਾਰਨ ਬਾਬਾ ਦੀਪ ਸਿੰਘ ਜੀ ਦੀ ਕਰਾਮਾਤ ਵੇਖੋ ਕਿ ਸਾਡੀ ਜ਼ਮੀਨ ਉਸ ਹਾਈਵੇ ਵਿੱਚ ਆ ਗਈ ਤੇ ਅਸੀਂ ਉਹ 1.5 ਕਿੱਲਾ ਆਪਦੀ ਜ਼ਮੀਨ ਹਾਈਵੇ ਵਾਲਿਆਂ ਨੂੰ ਦੇ ਕੇ ਕਰੋੜਾਂ ਰੁਪਈਆ ਸਾਨੂੰ ਮਿਲ ਗਿਆ ਤੇ ਉਸ ਦੇ ਨਾਲ ਸਾਡੀ ਕਾਫੀ ਸਾਰੀ ਜ਼ਮੀਨ ਬਣ ਗਈ ਤੇ ਉਹਦੇ ਨਾਲ ਅਸੀਂ ਹੋਰ ਵੀ ਆਪਦਾ ਕੋਈ ਕਾਰੋਬਾਰ ਉਹਨਾਂ ਪੈਸਿਆਂ ਨਾਲ ਸ਼ੁਰੂ ਕਰ ਲਿਆ। ਤੇ ਹੁਣ ਉਹ ਵੀਰ ਜੀ ਕਹਿੰਦੇ ਕਿ ਸਾਡਾ ਪਰਿਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ੁਕਰਾਨੇ ਕਰਦਾ ਨਹੀਂ ਥੱਕਦਾ ਤੇ ਉਸ ਦੇ ਦਰ ਤੇ ਜਾ ਕੇ ਮੱਥਾ ਟੇਕ ਕੇ ਸਿਰ ਝੁਕਾ ਕੇ ਸਾਰੀਆਂ ਅਰਦਾਸਾਂ ਬੇਨਤੀਆਂ ਲਾਉਂਦਾ ਹੈ। ਉਹੀ ਸਾਡਾ ਸਾਰਾ ਪਰਿਵਾਰ ਹੈ ਜੋ ਸ਼ਹੀਦਾਂ ਸਿੰਘਾਂ ਨੂੰ ਫਿਰ ਤੋਂ ਮੰਨਣ ਲੱਗ ਪਿਆ ਤੇ ਅੱਜ ਸਾਡਾ ਇੱਕ ਵਧੀਆ ਕਾਰੋਬਾਰ ਹੈ ਤੇ ਸਾਡੇ ਕੋਲ ਵਧੀਆ ਜ਼ਮੀਨ ਜਾਇਦਾਦ ਵੀ ਹੈ। ਸਾਡੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਹਨ, ਕਿਸੇ ਗੱਲ ਦੀ ਕੋਈ ਕਮੀ ਨਹੀਂ। ਸਾਧ ਸੰਗਤ ਜੀ, ਆਪਾਂ ਕਾਹਲੇ ਪੈ ਜਾਂਦੇ ਹਾਂ, ਪਰ ਸਮਾਂ ਆਉਣ ਤੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਕਾਰਜ ਸਿੱਧ ਕਰ ਦਿੰਦੇ ਹਨ।
ਬਸ ਇੱਕ ਲੋੜ ਏ ਤੇ ਆਪਾਂ ਨੂੰ ਉਹਨਾਂ ਤੇ ਭਰੋਸੇ। ਜਦੋਂ ਉਹ ਆਪਣੀ ਕਿਰਪਾ ਕਰਦੇ ਨੇ, ਕੋਈ ਨਾ ਕੋਈ ਆਪਣੇ ਆਪ ਹੀਲਾ ਵਸੀਲਾ ਬਣਾ ਦਿੰਦੇ ਨੇ ਤੇ ਆਪਣੇ ਸਾਰੇ ਦੁੱਖ ਤੇ ਕਸ਼ਟ ਦੂਰ ਕਰਕੇ ਆਪਣੇ ਸਾਰੇ ਕਾਰਜ ਸਿੱਧ ਕਰ ਦਿੰਦੇ ਹਨ, ਸਾਰੀਆਂ ਚਿੰਤਾ ਮੁੱਕ ਜਾਂਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਿਆਂ ਦੀਆਂ ਚਿੰਤਾ ਪਰੇਸ਼ਾਨੀਆਂ ਉਹ ਆਪਣੇ ਆਪ ਤੇ ਲੈ ਲੈਂਦੇ ਹਨ। ਸ਼ਹੀਦ ਸਿੰਘ ਸਭ ਤੇ ਕਿਰਪਾ ਕਰਦੇ ਨੇ, ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖਦੇ ਨੇ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਭੰਡਾਰੇ ਭਰੇ ਹੋਏ ਮਿਲਦੇ ਹਨ, ਕੋਈ ਵੀ ਉਹਨਾਂ ਦੇ ਦਰ ਤੋਂ ਖਾਲੀ ਨਹੀਂ ਮੁੜਦਾ। ਹੋਰ ਇਦਾਂ ਦੀਆਂ ਬੜੀਆਂ ਅਣਗਿਣਤ ਹੱਡ ਬੀਤੀਆਂ ਨੇ, ਅਣਗਿਣਤ ਅਰਦਾਸਾਂ ਪੂਰੀਆਂ ਹੋਈਆਂ ਨੇ ਸੰਗਤ ਦੀਆਂ, ਜੋ ਕਿ ਹੌਲੀ ਹੌਲੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।